ਇਹ ਭਗਵੰਤ ਸਿੰਘ ਪੁੱਤਰ ਸੋਹਣ ਸਿੰਘ ਵਾਸੀ ਸਿਹੜਾੜੇ ਦਾ ਇਹ ਜਿਹੜਾ ਕੱਲ 7 ਵਜੇ ਇਹਦੇ ਘਰੇ ਐਂਟਰ ਹੋ ਕੇ ਆਪਣਾ ਅਮਰਪ੍ਰੀਤ ਸਿੰਘ ਨੇ ਨਾਲ ਉਹਦੇ ਨਾਲ ਚਾਰ ਪੰਜ ਸਾਥੀ ਹੋਰ ਹੀ ਤੇ ਉਹਨਾਂ ਨੇ ਜਾ ਕੇ ਉਹਦੇ ਘਰੇ ਫਾਇਰਿੰਗ ਕੀਤੀ ਜਿਹੜੀ ਭਗਵੰਤ ਸਿੰਘ ਦੀ ਡੈਥ ਹੋ ਗਈ ਤੇ ਭਗਵੰਤ ਸਿੰਘ ਦੇ ਜਿਹੜੇ ਆਪਣਾ ਬ੍ਰਦਰ ਹੀ ਰੰਗਵੀਰ ਸਿੰਘ ਉਹਨਾਂ ਦੇ ਬਿਆਨ ਤੇ ਜਿਹੜਾ ਅਸੀਂ ਇਹ ਪਰਚਾ ਦਰਜ ਕੀਤਾ ਸੀ ਤੇ ਜਿਹੜੇ ਦੋਸ਼ੀ ਅਸੀਂ ਇਹ ਆਪਣਾ 12 ਘੰਟੇ ਤੋਂ ਪਹਿਲਾਂ ਪਹਿਲਾਂ ਤਿੰਨ ਦੋਸ਼ੀ ਜਿਹੜੇ ਅਸੀਂ ਗ੍ਰਿਫਤਰ ਗ੍ਰਿਫਤਰ ਕਰ ਲਿਆ ਤੇ ਨਾਲ ਉਹ ਤੋਂ ਜਿਹੜਾ ਸਵਾਲਵਾਰ ਬ੍ਰਮਹ ਕਰ ਲਿਆ ਤੇ ਇੱਕ ਆਪਣਾ ਕਾਰ ਬ੍ਰਮਹ ਕਰ ਲਈਆ ਤੇ ਇਹਨਾਂ ਦੇ ਵਿਰੁੱਧ ਐਫਆਰ ਨੰਬਰ 93 ਦਰਜ ਕੀਤੀ ਹੈ 269 ਤੇ 117 103 190 191 3 333 ਬੀ ਐਨ ਐਸ ਫਾਰਮੈਟ ਦਰਜ ਕੀਤੀ ਹੈ ਕਿੰਨੇ ਦੋਸ਼ੀ ਸੀਗੇ ਕਿੰਨੇ ਗ੍ਰਿਫਤਾਰ ਨੇ ਕਿੰਨੇ ਹਿਹਾੜੇ ਸਾਰੇ ਉਹਦਾ ਧਿਆਨ ਜਿਹੜੇ ਆਪਣਾ ਹੀ ਦੋਸ਼ੀ ਜਿਹੜੇ ਆਪਣਾ ਇਹਨਾਂ ਦੇ ਬਰਖਲਾ ਜਿਹੜਾ ਪਰਚਾ ਹੈ ਉਹ 6 ਤੋਂ 7 ਦੋਸ਼ੀ ਦੱਸਾਇਓ ਉਹਨਾਂ ਨੇ ਤੇ ਜਿਹੜੇ ਆਪਣਾ ਹੀ ਗ੍ਰਿਫਤਾਰ ਤੈਨ ਕਰ ਲਏ ਮੁੱਖ ਦੋਸ਼ੀ ਜਿਹੜਾ ਹੈ ਮੇਨ ਨਹੀਂ ਦੋਸ਼ੀ ਜਿੰਨੇ ਆਪਣਾ ਫੈਰ ਮਾਰਿਆ ਅਮਰਪ੍ਰੀਤ ਸਿੰਘ ਫੌਜੀ ਤੇ ਉਹਦੇ ਨਾਲ ਜਿਹੜਾ ਦਲੇਰ ਸਿੰਘ ਹੀ ਤੇ ਆਪਣਾ ਜਗਨਪ੍ਰੀਤ ਜਿਲ੍ਹਾ ਏ ਉਹਦੇ ਨਾਲ ਦਾ ਸਾਥੀ ਪਿੰਡ ਤੋਂ ਮਰੜੀ ਕਲਾਬ ਸਰਦ ਸਰ ਇਹ ਕਿਉਂਕਿ ਪੁਰਾਣਾ ਬੇਟਾ ਡਿਵੀਜ਼ਨ ਨਾਲ ਸਾਡੀ ਭਾਵਨਾਤ ਹੋਈ ਜਿਸ ਦੇ ਕਾਰਨ ਬਾਦਲਾ ਬਣ ਉਹ ਵੀ ਉੱਥੇ ਨਾਲ ਸੀ ਕਿ ਉਹ ਵੀ ਇੱਕ ਰੈਪ੍ਰੀਜ਼ੈਂਟੇਟਾ ਦੇ ਤੌਰ ਤੇ ਉਹ ਜਿਹੜਾ ਆਪਣਾ ਹੁਣ ਇਹਨੇ ਨੋਮੀਨੇਟ ਕੀਤਾ ਹੈ ਜਿਹੜਾ ਉੱਥੇ ਬੇਟਾ ਕੋਈ ਸਪੋਰਟ ਦੇ ਵਿੱਚ ਕੋਈ ਬੱਚਾ ਬੱਚਿਆਂ ਨਾਲ ਲੜਦਾ ਸੀ ਉਹਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਭਗਵਾਨ ਸਿੰਘ ਨੇ ਵੀ ਜਿੱਦ ਤਰ੍ਹਾਂ ਨਾ ਕਰਿਆ ਦਾ ਇਸ ਗੱਲ ਉਹ ਤਾਂ ਵੀ ਨੂੰ ਨੋਮਿਨੇਟ ਕਰ ਦਿੱਤਾ ਹਾਂ ਨਾਲ ਜੀ ਹਾਂ ਜੀ ਹਾਂ ਜੀ ਹੋਇਆ ਨਹੀਂ ਅਰੇ ਸਾਫੇ ਮਾਰੀ ਕਰ ਰਹੇ ਉਹਨਾਂ ਨੂੰ ਕਰ ਲਾਂਗੇ ਜਲਦੀ ਹੀ ਰੁਕਤਾ ਟੋਟਲ ਕਿੰਨੇ ਦੋਸ਼ੀ ਗ੍ਰਿਫਤਾਰ ਹੋਏ ਟੋਟਲ ਤਿੰਨ ਦੋਸ਼ੀ ਗ੍ਰਿਫਤਾਰ ਹੋਏ ਇਹਨਾਂ ਚੋਂ ਇੱਕ ਦਲੇਰ ਸਿੰਘ ਜਿਹੜਾ ਦੋਸ਼ੀ ਗ੍ਰਿਫਤਾਰ ਹੋਇਆ ਦਲੇਰ ਸਿੰਘ ਜਿਹੜਾ ਇਹਦੇ ਪਰਕਲਾ ਵਿਖੇ 326 ਦਾ ਮਕਦਮਾ ਵੀ ਦਰਜਾ ਆਪਣਾ ਮਜੀਠੇ ਠਾਣਾ ਤੇ ਜਿਹੜਾ ਜਿਲ੍ਹੇ ਗੋਰੀਆਂ ਮਾਰੀਆਂ ਉਹ ਵੀ ਉਹਦਾ ਕੋਈ ਪ੍ਰੀਮੀਅਰ ਰਿਕਾਰਡ ਹੈਗਾ ਨਹੀਂ ਨਾ ਯੂਜ਼ਰ ਨਹੀਂ ਕੋਈ ਸਾਫਾ ਸਾਫਾ ਫੌਜੀ ਕੀ ਐਕਸ਼ਨ ਕੀ ਦਿਖਾ ਕੀ ਐਕਸ਼ਨ ਆਪਣਾ ਇਹਨਾਂ ਨੂੰ ਹੁਣ ਅਜੇ ਅਰੈਸਟ ਪਾਈ ਹੈ ਇਹਨਾਂ ਦੀ ਤੇ ਸਵੇਰ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਤੇ ਲਾਇਸੈਂਸ ਜਿਹੜਾ ਇਹਦਾ ਕੈਨਸਲ ਕਰਨ ਲਈ ਭੇਜਾਂਗੇ ਸਰ ਇਹ ਜਿੰਨਾ ਵੀ ਇਨਸੀਡੈਂਟ ਹੋਇਆ ਇਹਦੇ ਪਿਛੇ ਜਿਹੜੀ ਮੁੱਖ ਵਜ੍ਹਾ ਜਿਹੜੀ ਤੁਸੀਂ ਕੀਤੀ ਹੈ ਉਹ ਕੀ ਰਹੀ ਹੈ ਦੱਸ ਸਕਦੇ ਹੋ ਉਹ ਹੁਣ ਅਸੀਂ ਇਹਨਾਂ ਤੋਂ ਜਿਹੜੀ ਪੁੱਛਗਿੱਛ ਕਰਕੇ ਤੇ ਅਗਲੀ ਕਾਰਵਾਈ ਜੋ ਵੀ ਅਮਲ ਚ ਲਿਆਵਾਂਗੇ ਤਾਂ ਜਿਹੜਾ ਦੋਸ਼ੀ ਦੇ ਪਰਚਾ ਦੱਸ ਰਹੇ ਹੋ ਉਹ ਮਿਲਟਰੀ ਦੇ ਵਿੱਚ ਉਹ ਕਿਸ ਵਜ੍ਹਾ ਦਾ ਦੱਬ ਹੈ ਜੀ ਕਿਸ ਕੰਮ ਉਹ ਕੋਈ ਪਹਿਲਾਂ ਇਹਨਾਂ ਦੇ ਲੜਾਈ ਝਗੜਾ ਹੈ ਹੋਰ ਕਿਸੇ ਨਾਲ ਤੱਪ ਮਾਰਦਾ ਗਾਣਾ ਕਿ ਬੱਚੇ ਨੇ ਕਿਹਾ ਕਿ ਉਹ ਸਖਤੀ ਨਹੀਂ ਕਰਦਾ ਹੋਏ ਉਹ ਵੀ ਵੈਰੀਫਾਈ ਕਰਦੇ ਆ ਕਿ ਜੋ ਵੀ ਆਪਣਾ ਦੋਸ਼ੀ ਹੋਗਾ ਪਕਸ਼ਾ ਨਹੀਂ ਇਹ ਉਹ ਉਹਦਾ ਪਰਚਾ ਉਹ ਸਹੀ ਤੋਂ ਸੱਤ ਦੋਸ਼ੀ ਦਿਖਾਏ ਉਹਨਾਂ ਨੇ ਤੇ ਜਿਹੜੇ ਆਪਣਾ ਹੀ ਗ੍ਰਿਫਤਾਰ ਤੈਨ ਕਰ ਲਏ ਬਲੇ ਜੀ ਇਹਨਾਂ ਦੇ ਮੁੱਖ ਦੋਸ਼ੀ ਜਿਹੜਾ ਮੇਨ ਨਹੀਂ ਦੋਸ਼ੀ ਜਿੰਨੇ ਆਪਣਾ ਫੈਰ ਵਾਰਿਆ ਅਮਰਪ੍ਰੀਤ ਸਿੰਘ ਫੌਜੀ ਤੇ ਉਹਦੇ ਨਾਲ ਜਿਹੜਾ ਦਲੇਰ ਸਿੰਘ ਸੀ ਤੇ ਇੱਕ ਆਪਣਾ ਜਗਨਪ੍ਰੀਤ ਇਹ ਉਹਦੇ ਨਾਲ ਦਾ ਸਾਥੀ ਪਿੰਡ ਤੋਂ ਮਰੜੀ ਕਲਾ ਤੋਂ ਸਰਦਾਰ ਜੀ ਨੂੰ ਪੁਰਾਤ ਬੇਟਾ ਜੀ ਜੁਨਾ ਤਾਰੀਫ ਆਪ ਦਾ ਹੋਈ ਜਿਸ ਦੇ ਕਾਰਨ ਮਾਰਦਾ ਉਹ ਵੀ ਇਤਨਾ ਸੀ ਕਿ ਉਹ ਵੀ ਅਰੇਕੀ ਦਾ ਤੇ ਉਹ ਜਿਹੜਾ ਆਪਣਾ ਹੁਣ ਇਹਨੇ ਨੋਮੀਨੇਟ ਕੀਤਾ ਹੈ ਜਿਹੜਾ ਉੱਥੇ ਬੇਟਾ ਕੋ ਬੀ ਸਕੂਲ ਦੇ ਵਿੱਚ ਕੋਈ ਮੱਚਾ ਬੱਚਾ ਨਾਲ ਲੜਦਾ ਸੀ ਉਹਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਭਵਨ ਸਿੰਘ ਨੇ ਵੀ ਜਿੱਤਰਾ ਨਾ ਕਰਿਆਗਾ ਇਸ ਗੱਲ ਉਹਦੇ ਵੀ ਨੂੰ ਨੋਟ ਮਾਰ ਦਿੱਤਾ ਹੋਇਆ ਹਾਂ ਹਾਂ ਜੀ ਹਾਂ ਜੀ ਹੋਇਆ ਨਹੀਂ ਅਰੇ ਸ਼ਾਪੇ ਮਾਰੀ ਕਰ ਰਹੇ ਉਹਨਾਂ ਨੂੰ ਕਰ ਲਾਂਗੇ ਜਲਦੀ ਹੀ ਰੁਕਤਾ ਟੋਟਲ ਕਿੰਨੇ ਦੋਸ਼ੀ ਗ੍ਰਿਫਤਾਰ ਹੋਏ ਟੋਟਲ 3 ਦੋਸ਼ੀ ਗ੍ਰਿਫਤਾਰ ਹੋਏ ਇਹਨਾਂ ਚੋਂ ਇੱਕ ਦਲੇਰ ਸਿੰਘ ਜਿਹੜਾ ਦੋਸ਼ੀ ਗ੍ਰਿਫਤਾਰ ਹੋਇਆ ਦਲੇਰ ਸਿੰਘ ਜਿਹੜਾ ਇਹਦੇ ਬਰਕਲਾ ਵਿਖੇ 326 ਦਾ ਮੁਕੱਦਮਾ ਵੀ ਦਰਜਾ ਆਪਣਾ ਮਜੀਠੇ ਠਣ ਜਿਹੜਾ ਜਿਵੇਂ ਗੋਲੀਆਂ ਮਾਰੀਆਂ ਉਹ ਵੀ ਉਹਦਾ ਕੋਈ ਰਿਕਾਰਡ ਹੈਗਾ ਨਹੀਂ ਉਹਦਾ ਨਹੀਂ ਕੋਈ ਸਾਬਕਾ ਫੌਜੀ ਸਾਬਕਾ ਸਾਬਕਾ ਫੌਜੀ ਐਕਸ਼ਨ ਆਪਣਾ ਇਹਨਾਂ ਨੂੰ ਹੁਣ ਅਰੇਸਟ ਪਾਈ ਹੈ ਇਹਨਾਂ ਦੀ ਤੇ ਸਵੇਰ ਇਹਨਾਂ ਨੂੰ ਕੋਰਟ ਚ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਤੇ ਲਾਇਸੈਂਸ ਜਿਹੜਾ ਇਹਦਾ ਕੈਨਸਲ ਕਰਨ ਲਈ ਭੇਜਾਂਗੇ ਸਰ ਇਹ ਜਿੰਨਾ ਵੀ ਇਨਸੀਡੈਂਟ ਹੋਇਆ ਇਹਦੇ ਪਿੱਛੇ ਜਿਹੜੀ ਮੁੱਖ ਵਜ੍ਹਾ ਜਿਹੜੀ ਤਫ਼ਤੀਸ਼ ਵੀ ਕੀਤੀ ਆ ਉਹ ਕੀ ਰਹੀ ਆ ਦੱਸ ਸਕਦੇ ਉਹ ਹੁਣ ਅਸੀਂ ਇਹਨਾਂ ਤੋਂ ਜਿਹੜੀ ਪੁੱਛਗਿੱਛ ਕਰਕੇ ਤੇ ਅਗਲੀ ਕਾਰਵਾਈ ਜੋ ਹੋਈ ਅਮਰਿਸ਼ ਨੇ ਵਾਹ। ਤਾਂ ਜਿਹੜਾ ਦੋਸ਼ੀ ਦੇ ਪਰਚਾ ਦੱਸ ਰਹੇ ਉਹ ਮਿਲਟਰੀ ਦੇ ਵਿੱਚ ਉਹ ਕਿਸ ਵਜ੍ਹਾ ਨਾਲ ਦੱਸਦੇ ਹੈ ਜੀ? ਉਹ ਕੋਈ ਪਹਿਲਾਂ ਇਹਨਾਂ ਦੇ ਲੜਾਈ ਝਗੜਾ ਆਇਆ ਹੈ ਹੋਰ ਕਿਸੇ ਨਾਲ। ਸਭ ਤੋਂ ਮਾਰ ਦਾ ਗਾਣਾ ਵੀ ਬੱਚੇ ਨੇ ਕਿਹਾ ਕਿ ਇਹਦੇ ਸ਼ੱਕੀ ਨਹੀਂ ਬਰੋਸ। ਉਹ ਵੀ ਵੈਰੀਫਾਈ ਕਰਦੇ ਆਂ ਕਿ ਜੋ ਵੀ ਆਪਣਾ ਦੋਸ਼ੀ ਹੋਗਾ ਉਹਨੂੰ ਬਖਸ਼ਿਆ ਨਹੀਂ ਇਹੋ।